ਜਿੰਨਾ ਨੁਕਸਾਨ ਪੰਥ ਦਾ ਜਾਂ ਉਹਦਾ ਹੋਇਆ punjab ਦਾ, ਬਾਦਲ ਸਾਹਿਬ ਦੇ ਹੱਥੋਂ ਹੋਇਆ।
ਤਕਰੀਬਨ ਸ਼ਹਿਰ ਦੇ ਵਿੱਚ ਸਾਡੇ ਇੱਥੇ ਸਰਹੰਦ ਬਾਜੂ ਫਤਿਹਗੜ੍ਹ ਸਾਹਿਬ ਆਮ ਮਿਲਦੀ ਹੈ ਚੰਨਾ ਡੋਰ।
ਤੁਸੀਂ ਕੀ ਮੰਨਦੇ ਹੋ, ਕਿਹਦੇ ਹੱਥਾਂ ਦੇ ਵਿੱਚ sgpc ਦਾ ਪ੍ਰਬੰਧ ਆਵੇ ਕਿ ਸਿਸਟਮ ਸੁਧਰ ਜਾਵੇ?
ਚੰਨੀ ਵੀ ਠੀਕ ਸੀ, ਉਸ ਤੋਂ ਬਾਅਦ ਭਗਵੰਤ ਮਾਨ ਵੀ ਠੀਕ ਆ। ਬਾਕੀ ਜੋ ਪਹਿਲਾਂ ਮੁੱਖ ਮੰਤਰੀ ਰਹੇ ਨੇ, ਉਹ ਤਾਂ ਅਯਾਸ਼ੀ ਜਿਹੇ ਰਹੇ ਨੇ।
ਕੋਈ ਜ਼ਮੀਨ ਵੇਚ ਕੇ ਭੇਜਦਾ ਜੀ, ਕੋਈ ਲੋਨ ਲੈ ਕੇ ਭੇਜਦਾ ਜੀ। ਹੁਣ ਬੱਚੇ ਉੱਥੇ ਜਾ ਕੇ ਕੰਮ ਕਰ ਰਹੇ ਨੇ ਜਾਂ ਤੇ
ਪ੍ਰਕਾਸ਼ ਬਾਦਲ, ਕੈਪਟਨ ਅਮਰਿੰਦਰ ਸਿੰਘ ਤੇ ਭਗਵੰਤ ਮਾਨ, ਇਹਨਾਂ ਦੇ ਵਿੱਚੋਂ ਕਿਹੜਾ ਮੁੱਖ ਮੰਤਰੀ ਜ਼ਿਆਦਾ ਲੋਕਾਂ 'ਚ ਵਿਚ ਰਿਹਾ ਹੈ?
ਹਾਂ, ਗਏ ਉਧਰੋਂ ਨੇ ਔਰ ਸਭ ਮਤਲਬ ਪ੍ਰਸਤ ਨੇ।
ਇਹਨਾਂ ਨਾਲੋਂ ਬਹੁਤ ਬਿਹਤਰ ਨੇ। ਬੀਬੀ ਜਗੀਰ ਕੌਰ ਵੀ ਇਹਨਾਂ ਦੀ ਪਾਰਟ ਆ। ਜਦੋਂ ਇਹ ਕੁਰਸੀ ਤੋਂ ਲਹਿ ਜਾਂਦੇ ਨੇ, ਫਿਰ ਇਹ ਇਹਨਾਂ ਨੂੰ akalidal ਬੁਰਾ ਲੱਗਣ ਲੱਗ ਜਾਂਦਾ।
ਰੌਣਕ ਸੱਥਾਂ ਦੀ ਪ੍ਰੋਗਰਾਮ ਦੇ ਤਹਿਤ ਅੱਜ ਅਸੀਂ ਪਹੁੰਚੇ ਹਾਂ ਫਤਿਹਗੜ੍ਹ ਸਾਹਿਬ ਦੇ ਪਿੰਡ ਨਲੀਨੀ ਦੇ ਵਿੱਚ, ਜਿੱਥੇ ਅ, ਜਿਹੜੇ ਬਜ਼ੁਰਗ ਨੇ ਸਾਨੂੰ ਸਾਥ ਦੇ ਵਿੱਚ ਹੋਰ ਲੋਕ ਇੱਥੇ ਨਜ਼ਰ ਆਏ। ਗੱਲਾਂ ਬਾਤਾਂ ਕਰਾਂਗੇ, ਸਿਆਸੀ ਗੱਲਾਂ ਬਾਤਾਂ ਵੀ ਤੇ ਹੋਰ ਵੀ ਸਧਾਰਨ ਗੱਲਾਂ ਬਾਤਾਂ ਪਿੰਡ ਨਾਲ ਸੰਬੰਧਿਤ ਵੀ ਕਿ ਕੀ ਕੁਝ ਇੱਥੇ ਨਵੀਂ ਸਰਕਾਰ ਦੇ ਵਿੱਚ ਹੋਇਆ ਜਾਂ ਪਿਛਲੀਆਂ ਸਰਕਾਰਾਂ 'ਚ। ਕੀ ਨਾਮ ਹੈ ਜੀ ਤੁਹਾਡਾ?
ਅਜੀਤ ਸਿੰਘ।
ਬਾਬਾ ਜੀ, ਪਿਛਲੀਆਂ ਸਰਕਾਰਾਂ ਵੀ ਦੇਖੀਆਂ ਨੇ ਤੁਸੀਂ, ਹੁਣ ਵੀ ਦੇਖ ਰਹੇ ਹੋ ਨਵੀਂ ਸਰਕਾਰ ਨੂੰ, ਫਰਕ ਕਿੰਨਾ ਕੁ ਲੱਗਦਾ ਹੈ?
ਦੇਖੋ ਜੀ, ਸਾਨੂੰ ਤਾਂ ਉਹਦੇ ਨਾਲੋਂ ਬੈਟਰ ਲੱਗਦਾ ਇਹ।
ਅੱਛਾ।
ਹਾਂ, ਪਹਿਲੇ ਤਾਂ ਅਸੀਂ ਪੰਥ ਨਹੀਂ, ਸਾਡਾ ਤਾਂ ਰਾਟ ਪਵਾਤਾ ਭੈਣ ਚੋਦ ਦਾ ਬਾ। ਹੁਣ ਅਸੀਂ ਸਾਨੂੰ ਤਾਂ ਇਹੀ ਠੀਕ ਹੈ।
ਨਹੀਂ, ਉਹ ਕਹਿੰਦੇ ਵੀ punjab ਹੁਣ ਖਤਰੇ 'ਚ ਹੈ, ਬਚਾਉਣਾ ਚਾਹੀਦਾ। Sukhbirbadal ਕਹਿੰਦੇ ਉਹਨਾਂ ਨੇ ਯਾਤਰਾ ਸ਼ੁਰੂ ਕਰੀ ਹੋਈ ਹੈ।
ਫਿਰ ਜਦ ਖੁਦ ਤੇ ਜਦ ਜਦ ਉਹ ਕਰ ਲੈਂਦੇ, ਜਦ ਕੀ ਕਰੇ, ਜਦ ਕਿ ਕਿ ਜਿੰਨੀ ਵਾਰਦਾਤਾਂ ਤਾਂ ਹੋਈਆਂ ਨੇ ਉਹਨਾਂ ਦੇ ਟਾਈਮ 'ਚ ਹੋਈਆਂ ਨੇ। ਫਿਰ ਹੁਣ ਦੱਸੋ ਅਸੀਂ ਬਾਕੀ ਕੀ ਰਹਿ ਗਿਆ ਉਹਦੇ 'ਚ? ਹੁਣ ਕੀ- ਕੀ ਬਚਾਉਣਗੇ, ਇਹ ਸਾਡੇ ਸਮਝ ਨਹੀਂ ਆਉਂਦਾ ਵੀ ਹੁਣ punjab ਕਿੱਥੇ ਚੱਲੇ ਜੀ, ਇਹਨੂੰ ਬਚਾਉਣ ਆਏ ਨੇ ਉਹ।
ਨਹੀਂ, ਜਦੋਂ ਪਰ- ਤੁਸੀਂ ਪ੍ਰਕਾਸ਼ ਸਿੰਘ ਬਾਦਲ ਨੂੰ ਵੀ ਦੇਖਿਆ, ਪੰਜ ਟਰਮ ਮੁੱਖ ਮੰਤਰੀ ਰਹੇ ਨੇ।
ਹਾਂ, ਦੇਖਿਆ ਜੀ,
ਅ, ਨਹੀਂ, ਉਹਨਾਂ ਦੇ ਵੇਲੇ ਠੀਕ ਸੀ ਸਿਸਟਮ ਜਾਂ ਫਿਰ ਸੁਖਬੀਰ ਦੇ ਵੇ- ਜਦੋਂ ਹੱਥਾਂ 'ਚ ਆਇਆ ਕੰਮ ਉਦੋਂ ਸਿਸਟਮ ਖਰਾਬ ਹੋਇਆ?
ਠੀਕ ਨਹੀਂ ਲੱਗਿਆ। ਜਿੰਨਾ ਨੁਕਸਾਨ ਪੰਥ ਦਾ ਜਾਂ ਉਹਦਾ ਹੋਇਆ ਹੈ, punjab ਦਾ, ਬਾਦਲ ਸਾਹਿਬ ਦੇ ਹੱਥੋਂ ਹੋਇਆ। ਸਾਨੂੰ ਤਾਂ ਕੋਈ ਝੇਪ ਨਹੀਂ ਹੈ, ਕੋਈ ਨਾ ਅਸੀਂ ਲੀਡਰੀ ਚ ਕੋਈ ਲੈਣਾ। ਗੱਲ ਤਾਂ ਸੱਚੀ ਇਹ ਹੈ ਹੈ ਜੀ। ਬਾਕੀ ਹੁਣ ਇਹ ਜਿਹੜੇ ਇਹ ਚੱਲ ਰਹੇ ਨੇ, ਸਾਨੂੰ ਤਾਂ ਠੀਕ ਲੱਗਦਾ, ਉਹਦੇ ਨਾਲ ਬਹੁਤ ਵਧੀਆ ਹੈ ਇਹਨਾਂ ਦਾ। ਮੁਲਾਜ਼ਮ ਤਾਂ ਫਿਰ ਵੀ ਅੱਜ ਵੀ ਧਰਨਾ ਲਾਈ ਬੈਠੇ ਨੇ, ਲਾਈ, ਪਰ ਉਹ ਤਾਂ ਹਰੇਕ ਹੱਕ ਹੁੰਦਾ ਹੈ।
ਅਧਿਕਾਰ ਹੁੰਦਾ, ਹੱਕ ਹੁੰਦਾ ਹਰੇਕ ਦਾ।
ਇਸ ਕਰਕੇ ਅਸੀਂ ਤਾਂ ਕੋਈ ਅਮ, ਇਹ ਇਹੀ ਠੀਕ ਸਮਝਦੇ।
ਜਿਹੜੇ ਮੁੱਦਿਆਂ ਨੂੰ ਲੈ ਕੇ ਕੈਪਟਨ ਅਮਰਿੰਦਰ ਸਿੰਘ ਆਏ ਸੀਗੇ, ਤੁਹਾਨੂੰ ਲੱਗਦਾ ਹੈ ਕਿ ਉਹਨਾਂ ਦੀ ਸਰਕਾਰ 'ਚ ਹੱਲ ਹੋਏ ਨੇ congress ਦੀ ਸਰਕਾਰ 'ਚ?
ਹੱਲ ਨਹੀਂ ਹੋਇਆ, ਕੁਝ ਨਹੀਂ ਹੋਇਆ, ਲੋਕ ਉਸੇ ਤਰ੍ਹਾਂ ਦਵਾਈਆਂ ਦਿੰਦੇ।
ਫਿਰ ਕੈਪਟਨ ਕਹਿੰਦਾ ਸੀਗਾ ਵੀ ਅ, ਬਾਨਵੇਂ ਪਰਸੈਂਟ ਵਾਅਦੇ ਮੈਂ ਪੂਰੇ ਕਰ ਗਿਆ, ਕਿਹੜੇ ਹੋਏ ਨੇ ਪੂਰੇ?
ਉਹੀ ਤਾਂ ਸਮਝ ਨਹੀਂ ਆਉਂਦਾ ਜੀ। ਉਹ ਤਾਂ ਹੁਣ ਸਾਰੇ ਹੀ ਹੰਡਰਡ ਪਰਸੈਂਟ ਹੀ ਕਹਿ ਦਿੰਦੇ ਨੇ, ਉਹਨਾਂ ਦਾ ਕੀ ਹੈ? ਹੁਣ ਅਸੀਂ ਤਾਂ ਆਮ ਦੇਖਣਾ, ਸਾਨੂੰ ਤਾਂ ਕੋਈ ਹੈ ਜਾਂ ਕੋਈ ਵਾਅਦਾ ਨਹੀਂ ਦਿਖਦਾ।
ਇੱਕ ਇਹ ਦੱਸੋ, ਪ੍ਰਕਾਸ਼ ਬਾਦਲ, ਕੈਪਟਨ ਅਮਰਿੰਦਰ ਸਿੰਘ ਤੇ ਭਗਵੰਤ ਮਾਨ, ਇਹਨਾਂ ਦੇ ਵਿੱਚੋਂ ਕਿਹੜਾ ਮੁੱਖ ਮੰਤਰੀ ਜ਼ਿਆਦਾ ਲੋਕਾਂ 'ਚ ਵਿਚ ਰਿਹਾ ਹੈ?
ਸਾਨੂੰ ਤਾਂ ਜੀ ਇਹ ਮੌਜੂਦਾ ਹੀ ਭਗਵੰਤ ਮਾਨ ਹੀ ਠੀਕ ਲੱਗਦਾ ਹੈ। ਆਹ
ਆਹੋ, ਮਤਲਬ ਅੱਗੇ ਬ- ਲੋਕ ਸਭਾ ਵੀ ਚੋਣਾਂ ਆ ਰਹੀਆਂ ਨੇ। ਠੀਕ ਹੈ। ਤੁਹਾਡੀ ਪਾ- ਪਿੰਡ ਦੇ ਵਿੱਚ ਜ਼ਿਆਦਾ ਪ੍ਰਭਾਵ ਹੋਣਾ ਹੈ ਕਿਉਂਕਿ ਐਮਐਲਏ ਸਾਹਿਬ ਇੱਥੋਂ ਜੁੜੇ ਹੋਏ ਨੇ।
ਹਾਂ, ਠੀਕ ਹੈ, ਜੁੜੇ ਨੇ, ਠੀਕ ਆ, ਆਪਣਾ ਆਪਣੇ ਵਿਚਾਰ ਨੇ, ਪਰ ਅਸੀਂ ਤਾਂ ਹੁਣ ਜਿਵੇਂ ਰੋਜ਼ ਅਖਬਾਰ ਮੇਰੇ ਕੋਲ ਸਪੋਕਸਮੈਨ ਆਉਂਦਾ, ਪੜ੍ਹਦੇ ਹਾਂ, ਦੇਖਦੇ ਹਾਂ, ਇਹਦੇ ਜਿੰਨੀਆਂ ਹਰ ਐਤਵਾਰ ਜਿੰਨੀ ਬਾਦਲ ਦੀ ਉਹ ਆਉਂਦੀ ਹੈ, ਹੋਰ ਕਿਸੇ ਉਹਦੇ ਨਹੀਂ ਹੈ।
ਹੂੰ
ਕੱਲਾ ਪੰਥ ਨੇ ਸਾਨੂੰ ਇਹੋ ਜਿਹਾ ਉਹ ਪੱਟੀ ਮੇਜ਼ ਕਰੀਏ।
ਹੂੰ ਹੂੰ
ਆਹ ਹੁਣ
sgpc ਦੇ ਪ੍ਰਬੰਧਾਂ ਨੂੰ ਕੀ ਦੇਖਦੇ ਹੋ? ਹੁਣ ਉਹਦੀਆਂ ਵੀ ਇਲੈਕਸ਼ਨ ਹੋਣੀਆਂ ਨੇ ਅੱਗੇ ਹਨਾ, ਸ਼੍ਰੋਮਣੀ ਕਮੇਟੀ ਦੀਆਂ।
ਹਾਂਜੀ ਹਾਂਜੀ,
sgpc ਵਿੱਚ ਸਾਰਾ ਕੁਝ ਠੀਕ ਠਾਕ ਚੱਲ ਰਿਹਾ ਹੈ ਕਿ ਬਾਕੀ ਬਦਲਾਅ ਦੀ ਲੋੜ ਹੈ?
ਕੋਈ ਠੀਕ ਨਹੀਂ ਹੈ ਜੀ ਕਿੱਥੇ। ਰੋਜ਼ ਤਾਂ ਹੁਣ ਉਹਦੇ ਅਗੇਂਸਟ ਆ ਰਿਹਾ ਅਖਬਾਰ ਵਾਲੇ, ਇੱਕ ਵੀ ਜਵਾਬ ਨਹੀਂ ਦੇਣਾ ਸ਼੍ਰੋਮਣੀ ਕਮੇਟੀ ਨਾ ਇਹ, ਆਹ ਬਾਦ ਇਹ ਸਰਕਾਰ ਤੇਰਾ akalidal, ਕੋਈ ਵੀ ਉਹਦਾ ਜਵਾਬ ਨਹੀਂ ਦੇ ਦੇ ਰਹੇ।
ਨਹੀਂ, ਇੱਕ ਬੀਬੀ ਜਗੀਰ ਕੌਰ ਨੇ ਜਿਹੜੇ ਸੁਖਦੇਵ ਢੀਂਡਸਾ ਨੇ, ਇਹ ਵੀ ਉਧਰ ਹੀ ਗਏ ਨੇ akalidal ਚੋਂ ਹੀ।
ਆ ਗਏ ਗਏ ਗਏ
ਫਿਰ ਇਹ ਇਹ ਕਿਵੇਂ ਕਹਿੰਦੇ ਨੇ ਵੀ ਜੇ ਸਾਨੂੰ ਬਣਾਓਗੇ ਅਸੀਂ sgpc ਸੁਧਾਰ ਕਰਾਂਗੇ? ਇਹ ਵੀ ਤਾਂ ਉਧਰ ਹੀ ਗਏ ਨੇ।
ਹਾਂ, ਗਏ ਉਧਰੋਂ ਨੇ ਔਰ ਸਭ ਮਤਲਬ ਪ੍ਰਸਤ ਨੇ। ਹੁਣ ਇਹਨਾਂ ਨੂੰ ਬਣਾ ਕੇ ਵੀ ਤੇਰੇ ਜਾਂ ਪਹਿਲਾਂ ਦੇਖ ਲਏ ਵੀ ਕੋਈ ਇਹਨਾਂ ਨੇ ਜਦ ਕਿਉਂ ਨਹੀਂ ਬੋਲੇ ਵਿੱਚ, ਜਦੋਂ ਗਲਤ ਕਰਦਾ ਤਾਂ ਜਾਂ ਤੁਹਾਡੇ ਕੋਲ ਮੈਜੋਰਟੀ ਹੈ, ਤੁਸੀਂ ਬੋਲੋ, ਤੁਹਾਡੇ ਕੋਲ ਪਾਵਰ ਹੈ।
ਹੂੰ
ਹੈਂ, ਇਸ ਕਰਕੇ ਸਾਨੂੰ ਤਾਂ ਇਹਨਾਂ ਦਾ ਵੀ ਕੋਈ ਵਿਚਾਰ ਵਧੀਆ ਨਹੀਂ ਲੱਗਦਾ। ਹਾਂ।
ਧੰਨਵਾਦ। ਤੁਹਾਡਾ ਕੀ ਨਾਮ ਹੈ ਜੀ? ਨਾਮ ਤਾਂ ਦੱਸੋ ਜੀ।
ਮੇਰਾ ਨਾਮ ਚਮਕੌਰ ਸਿੰਘ ਆ ਜੀ।
ਠੀਕ ਹੈ। ਜਿਸ ਤਰੀਕੇ ਦੇ ਹੁਣ ਗੱਲ ਕੀਤੀ ਜਾਵੇ, ਚਲੋ ਸਿਆਸੀ ਗੱਲਾਂ ਬਾਤਾਂ ਤਾਂ ਇੱਧਰ ਹੋ ਗਈਆਂ ਆਪਣੀਆਂ ਹਨਾ, ਇੱਕ ਨਾ ਚਾਈਨਾ ਡੋਰ ਦਾ ਬਹੁਤ ਚੱਲ ਰਿਹਾ ਹੈ, ਕੋਈ ਸਾਈਕਲ ਵਾਲੇ ਤੇ ਜਾਂਦਾ ਹੈ, ਮੋਟਰਸਾਈਕਲ ਤੇ ਜਾਂਦਾ ਹੈ, ਬਹੁਤ ਘਾਤਕ ਹੈ ਉਹਨਾਂ ਵਾਸਤੇ, ਗਲੇ ਕੱਟ ਜਾਂਦੇ ਨੇ, ਬੁਰੇ ਹਾਲ ਹੁੰਦੇ ਆ ਹਨਾ। ਹੁਣ ਬਸੰਤ ਪੰਚਮੀ ਵੀ ਆ ਰਹੀ ਹੈ, ਉੱਪਰ ਭਾਵੇਂ ਰੋਕ ਲੱਗੀ ਹੋਈ ਹੈ ਪਰ ਦੁਕਾਨਾਂ ਤੇ ਵਿਕਦੀ ਹੈ ਚਾਈਨਾ ਡੋਰ ਹੈ ਨਾ। ਤੁਸੀਂ ਮੰਨਦੇ ਹੋ ਕਿ ਇਹ ਨੁਕਸਾਨਦਾਇਕ ਹੈ?
ਦੇਖੋ ਜੀ, ਪੂਰੀ ਨੁਕਸਾਨਦਾਇਕ ਆ ਜੀ। ਕਿੰਨੇ ਜਾਨਵਰ ਮਰਦੇ ਨੇ ਜੀ, ਕਿੰਨੇ ਬੱਚੇ ਦੇ ਉਹ ਹੁੰਦੇ ਨੇ ਜੀ। ਤਕਰੀਬਨ ਸ਼ਹਿਰ ਦੇ ਵਿੱਚ ਸਾਡੇ ਇੱਥੇ ਸਰਹੰਦ ਬਾਜੂ ਫਤਿਹਗੜ੍ਹ ਸਾਹਿਬ ਆਮ ਮਿਲਦੀ ਹੈ ਚੰਨਾ ਡੋਰ। ਉਹ ਜੇ ਆਪਾਂ ਕਹਿਣਾ ਉਹ ਬੰਦਾ ਦੇਖ ਲੈਂਦੇ ਨੇ, ਜੇ ਤਾਂ ਦੇਖਿਆ ਕੋਈ ਦੂਆ ਬੰਦਾ ਫੇਰ ਤਾਂ ਜਵਾਬ ਦੇ ਦੇਣਗੇ, ਨਹੀਂ ਕਿ ਦਸ ਮਿੰਟ ਖੜੋ, ਅੰਦਰੋਂ ਚੋਰੀ ਤੋਂ ਕੱਢ ਕੇ ਲਿਆ ਕੇ ਫੇਰ ਦੇ ਦਿੰਦੇ ਨੇ। ਹੁਣ ਸਾਡੇ ਇੱਥੇ ਪਿੰਡਾਂ ਦੇ ਵਿੱਚ ਵੀ ਬੱਚੇ ਚੜਾਉਂਦੇ ਨੇ ਪਤੰਗ, ਕੋਈ ਇਹੋ ਜਿਹੀ ਗੱਲ ਨਹੀਂ, ਤੇ ਉਹ ਚਾਈਨਾ ਡੋਰ ਨੂੰ ਕੋਈ ਹੈ ਵੀ ਆ।
ਹੂੰ
ਸਾਡੇ ਥਾਣਾ ਵੀ ਲਵੇ ਮੂਲੇਪੁਰ ਇੱਕ ਕਿਲੋਮੀਟਰ ਤੇ ਪੈਂਦਾ, ਹਾਲਾਂਕਿ ਮੂਲੇਪੁਰ 'ਚ ਵੀ ਪਤੰਗ ਚੜ੍ਹਦੇ ਹੋਣਗੇ, ਸਾਡੇ ਪਿੰਡ ਵੀ ਚੜ੍ਹ ਰਹੇ ਨੇ ਇੱਥੇ ਨਲੀਨੀ 'ਚ, ਪਰ ਕਈ ਬੱਚਿਆਂ ਕੋਲ ਹੁਣ ਵੀ ਚਾਈਨਾ ਡੋਰ ਆ ਇੱਥੇ।
ਹੂੰ
ਉਰੇ ਸੜਕ ਦੇ ਲਵੇ ਸੜਕ ਲੰਘ ਰਹੀ ਹੈ ਜੀ, ਬਹੁਤ ਡਰ ਲੱਗਦਾ ਕਈ ਵਾਰ ਤਾਰ ਉੱਪਰ ਲੰਘਦੇ ਹੁੰਦੇ ਆਪਣੇ ਡੋਰ ਤੇ ਉਰੇ ਜਾਨਵਰਾਂ ਸਾਡੇ ਦਰਖਤਾਂ ਤੇ ਕਈ ਵਾਰ ਫਸੇ ਹੋਏ ਮੁੰਡਿਆਂ ਨੇ ਕੱਢੇ ਨੇ।
ਇਹ ਤਾਂ ਜੇ ਗੱਡੀ 'ਚ ਫਸ ਜਾਵੇ ਉਹ ਵੀ ਕਾਫੀ ਦੂਰ ਤੱਕ ਗੱਡੀ ਚੱਲ ਜਾਂਦੀ ਹੈ, ਪਰ ਲੰਬੀ ਹੋ ਜਾਂਦੀ ਹੈ, ਟੁੱਟਦੀ ਨਹੀਂ ਹੈਗੀ।
ਟੁੱਟਦੀ ਟੁੱਟਦੀ ਤਾਂ ਹੈ ਨਹੀਂ ਜੀ। ਸਾਡੇ ਕਹਿੰਦੇ ਮੋਟਰਸਾਈਕਲ ਤੇ ਇੱਥੇ ਆਮ ਜਾ ਰਹੇ ਨੇ ਜੀ, ਸਕੂਟਰੀਆਂ ਜਾ ਰਹੇ ਨੇ, ਕਈ ਬੱਚੇ ਸਾਈਕਲਾਂ ਤੇ ਜਾ ਰਹੇ ਨੇ ਪੜ੍ਹਨ ਵਾਲੇ ਸਕੂਲ ਨੂੰ ਜੀ। ਜੇ ਉਹਨਾਂ ਦੇ ਕਈ ਵਾਰ ਗਲ 'ਚ ਪੈ ਜੇ ਬਹੁਤ ਹੈ ਜੀ। ਹੁਣ ਬਸੰਤ ਪੰਚਮੀ ਦਾ ਹਾਲੇ ਦਿਨ ਕਾਫੀ ਪਏ ਨੇ, ਹੁਣੇ ਸਾਡੇ ਦੇ ਲੋਕ ਪਤੰਗ ਕਿੰਨੇ ਚੜ੍ਹ ਰਹੇ ਨੇ ਜੀ। ਜੇ ਉਹਨਾਂ ਵਿੱਚ ਚੈਕਿੰਗ ਕਰੀ ਜਾਵੇ, ਹੁਣ ਅਸੀਂ ਪਿੰਡ ਦੇ ਕਹਿਣੇ ਆ ਤਾਂ ਕੋਈ ਤੁਹਾਨੂੰ ਨਿਕਲਿਆ ਸਾਡਾ ਬੱਚਾ ਸਾਡੇ ਕੋਠੇ ਤੇ ਪਤੰਗ ਚੜਾ ਰਿਹਾ, ਪਰ ਜਦੋਂ ਦੋ ਟੁੱਟ ਕੇ ਬਾਹਰ ਕਿਤੇ ਖੇਤ 'ਚ ਜਾਂਦੀ ਆ ਜਾਂ ਕਿਤੇ ਦਰਖਤ 'ਚ ਫਸਦੀ ਆ, ਤੇ ਜਾਨਵਰਾਂ ਦਾ ਵੀ ਨੁਕਸਾਨ ਆ, ਉੱਥੇ ਬੰਦੇ ਦਾ ਵੀ ਨੁਕਸਾਨ ਆ।
ਚਲੋ ਬੱਚਿਆਂ ਦਾ ਸ਼ੌਂਕ ਹੈ ਚੜਾ ਲੈਣਾ, ਕਾਂਚਾ ਡੋਰ ਇੱਥੇ ਬਣਦੀ ਹੈ ਉਹ ਠੀਕ ਹੈ ਹਨਾ।
ਦੇਖੋ ਜੀ, ਸ਼ੌਂਕ ਤਾਂ ਪਹਿਲਾਂ ਸਾਰੇ ਬਜ਼ੁਰਗ ਬੈਠੇ ਸਾਰੇ ਇਹਨਾਂ ਟਾਈਮ ਵੀ ਤੀ, ਸਾਡੇ ਟਾਈਮ ਵੀ ਹੋਰ ਵੀ ਤੀ ਜੀ। ਅਸੀਂ ਮਤਲਬ ਅਸੀਂ ਆਮ ਡੋਰ ਨਾਲ ਚੜਾਉਂਦੇ ਰਹੇ ਜੀ, ਉਹਦਾ ਸ਼ੌਂਕ ਤਾਂ ਵੱਖਰੀ ਚੀਜ਼ ਆ ਜੀ।
ਕਾਂਚਾ ਡੋਰ ਨਾਲ ਚੜਾ ਲੈਣਾ। ਹਾਂ, ਹੂੰ
ਪਰ ਜੇ ਕਿਸੇ ਦਾ ਕੋਈ ਸਿਹਤ ਦਾ ਨੁਕਸਾਨ ਹੋਵੇ ਜੀ, ਕਿਸੇ ਦਾ ਕੋਈ ਅੰਗ ਕੱਟਿਆ ਜਾਵੇ ਜੀ, ਜਾਂ ਕੋਈ ਜਾਨਵਰ ਪੰਛੀ ਫਸ ਜੇ, ਉਹਦਾ ਨੁਕਸਾਨਦਾਇਕ ਹੈ।
ਇੱਕ ਇਹ ਦੱਸੋ ਵੀ ਜਿਹੜੇ ਬੱਚੇ ਵਿਦੇਸ਼ ਨੂੰ ਜਾ ਰਹੇ ਨੇ, ਆਈਲੈਟਸ ਕਰ ਰਹੇ ਨੇ, ਬਹੁਤ ਸਾਰੇ ਬੱਚੇ ਜਾ ਰਹੇ ਨੇ ਉੱਧਰ ਨੂੰ, ਹਨਾ, ਉਹ ਮਤਲਬ ਇੱਕ ਦੂਜੇ ਨੂੰ ਦੇਖ ਕੇ ਜਾ ਰਹੇ ਨੇ ਵੀ ਉਹ ਮੇਰਾ ਸਾਥੀ ਚਲਾ ਗਿਆ, ਮੈਂ ਵੀ ਪਿੱਛੇ ਜਾਵਾਂ ਉਹਦੇ, ਜਾਂ ਫਿਰ ਬਾਕੀ ਉਹਨਾਂ ਨੂੰ ਲੋੜ ਹੈ, ਕਿਉਂਕਿ ਉੱਧਰ ਵੀ ਹਾਲਾਤ ਹੁਣ ਠੀਕ ਨਹੀਂ ਹੈਗੇ, ਤੁਸੀਂ ਮੰਨਦੇ ਹੋ?
ਨਹੀਂ ਦੇਖੋ ਜੀ, ਉਹ ਤਾਂ ਦੇਖੋ ਆਪਾਂ ਅਖਬਾਰਾਂ 'ਚ ਪੜ੍ਹਦੇ ਹਾਂ ਵੀ ਹਾਲਤ ਠੀਕ ਨਹੀਂ ਹੈਗੇ, ਬਾਹਰ ਆਏ ਆਏ ਆ। ਪਰ ਦੇਖੋ ਜਿਹੜੇ ਬੱਚੇ ਜਾਂਦੇ ਨੇ ਹੁਣ ਇੱਥੇ ਜਿੰਨਾ ਮਰਜ਼ੀ ਰੋਕ ਲਓ ਜੀ, ਬੱਚਾ ਕਿਸੇ ਦੇ ਆਪਣੇ ਮਾਂ-ਬਾਪ ਦੇ ਘਰ ਤੋਂ ਰੁਕਦਾ ਨਹੀਂ। ਜਾਂ ਉਹਦੇ ਯਾਰ ਦੋਸਤ ਜਾਂਦੇ ਨੇ, ਬੱਚੇ ਦੇ ਮਿੱਤਰ ਬੈਲੀ ਜਾਂ ਹੋਰ ਜਾਂਦੇ ਨੇ, ਉਹ ਜਾਂ ਉਹ ਦੇਖਦਾ ਵੀ ਅਸੀਂ ਇੰਨੀ ਪੜ੍ਹਾਈ ਕਰੀ ਹੈ, ਅਸੀਂ ਇੰਨਾ ਉਹ ਕਰਿਆ, ਸਾਨੂੰ ਇੱਥੇ ਉਹਦੇ ਮੁਤਾਬਕ ਉਹ ਮਿਲ ਪਿੱਛੇ ਮਿਲਿਆ ਨਹੀਂ, ਨਾ ਮਿਲ ਰਿਹਾ। ਤਾਂ ਕਰਕੇ ਬੱਚੇ ਮਾਂ-ਬਾਪ ਤੋਂ ਪੈਸੇ ਖਰਚਾ ਕੇ ਜਾਂਦੇ ਨੇ, ਕੋਈ ਜ਼ਮੀਨ ਵੇਚ ਕੇ ਭੇਜਦਾ ਜੀ, ਕੋਈ ਲੋਨ ਲੈ ਕੇ ਭੇਜਦਾ ਜੀ। ਹੁਣ ਬੱਚੇ ਉੱਥੇ ਜਾ ਕੇ ਕੰਮ ਕਰ ਰਹੇ ਨੇ ਜਾਂ ਤਾਂ ਹੁਣ ਆਪਾਂ ਦੇਖ ਹੀ ਰਹੇ ਹਾਂ ਜੀ। ਪਰ ਹੁਣ ਬੱਚੇ ਜਿੰਨਾ ਮਰਜ਼ੀ ਰੋਕ ਰੁਕਦੇ ਨਹੀਂ ਜੀ। ਉਹ ਕਹਿੰਦੇ ਅਸੀਂ ਉਰੇ ਕੀ ਕਰਾਂਗੇ, ਉਰੇ ਸਾਡੇ ਕੀ ਆ, ਆ ਸਾਡੇ ਕੋਲ ਇੰਨੇ, ਕਈ ਬੱਚੇ ਕਹਿੰਦੇ ਸਾਡੇ ਕੋਲ ਇੰਨੇ ਡਿਗਰੀਆਂ ਨੇ, ਦੱਸੋ ਸਾਡਾ ਕੁਝ ਬਣਿਆ ਨਹੀਂ। ਇਹ ਤਾਂ ਉੱਥੇ ਜਾਣਾ।
ਇੱਕ ਨਾ ਪਹਿਲਾਂ ਮਤਲਬ ਜਿਹੜੇ ਬਜ਼ੁਰਗ ਹੁੰਦੇ ਸੀਗੇ ਉਹ ਹੱਥੀਂ ਕੰਮ ਕਾਰ ਕਰਦੇ ਸੀ, ਕਿਸੇ ਵੀ ਤਰੀਕੇ ਦਾ ਮਿਲ ਜਾਣਾ, ਕੰਮ ਕਾਰ ਕਰਨਾ, ਮਿਹਨਤ ਕਰਨੀ, ਸੰਤੁਸ਼ਟ ਵੀ ਹੁੰਦੇ ਸੀ, ਪੈਸਾ ਵੀ ਘੱਟ ਬਣਦਾ ਸੀ। ਹੁਣ ਪੈਸਾ ਵੀ ਬਣਦਾ, ਕੰਮ ਵੀ ਨਹੀਂ ਹੱਥੀਂ ਕਰਨਾ, ਸਾਰੇ ਕੁਰਸੀਆਂ ਭਾਲਦੇ ਨੇ। ਤੇ ਤੁਸੀਂ ਮੰਨਦੇ ਹੋ ਕਿ ਨੌਜਵਾਨਾਂ ਦੇ ਵਿੱਚ ਸਹਿਣ ਸ਼ਕਤੀ ਨਹੀਂ ਰਹੀ, ਕਹਿੰਦੇ ਵੀ ਰਾਤੋਂ ਰਾਤ ਹੀ ਕੋਈ ਕੰਮ ਕਰੀਏ, ਸਵੇਰੇ ਹੀ ਚੱਲ ਪਵੇ?
ਅਸਲੀ ਗੱਲ ਪਤਾ ਕੀ ਹੈ ਜੀ, ਦੇਖੋ ਪਹਿਲਾਂ ਪਰਿਵਾਰ ਹੁੰਦੇ ਤੇ ਬਜ਼ੁਰਗ ਦੇ ਨਾਲ ਸਾਰਾ ਟੱਬਰ ਨਾਲ ਤੁਰ ਕੇ ਕੰਮ ਕਰਦਾ ਹੁੰਦਾ ਸੀ ਜੀ, ਤੇ ਪਰਿਵਾਰ ਤੋਂ ਡਰਦੇ ਵੀ ਤੇ ਜੀ। ਹੁਣ ਫੋਨ ਸਿਸਟਮ ਆ ਗਿਆ ਜੀ। ਪਹਿਲੀ ਗੱਲ ਤਾਂ ਇਹ ਹੈ ਜੀ, ਜੇ ਨਵੇਂ ਸਾਡੇ ਬੱਚੇ ਨੇ, ਜੇ ਕਈ ਵਾਰ ਕੰਮ ਨੂੰ ਕਹਿੰਦੇ ਆ ਛੇ ਤਾਂ ਉਹ ਤੁਰਦੇ ਨਹੀਂ। ਜੇ ਬਾਗੀ ਵੀ ਮੋਟਰ ਤੇ ਕੰਮ ਕਰਦੇ ਨੇ, ਠੀਕ ਹੈ, ਜਾਂਦੇ ਨੇ, ਹਾਲੇ ਮੋਟਰ ਤੇ ਕੰਮ ਸ਼ੁਰੂ ਬਾਅਦ ਚ ਕਰਨਗੇ, ਕਿਸੇ ਨੂੰ ਜਦੇ ਯਾਰ ਦੋਸਤ ਦਾ ਫੋਨ ਆ ਜਾਊਗਾ, ਯਾਰ ਆਪਾਂ ਨੇ ਮਾੜਾ ਇੱਥੇ ਤੱਕ ਜਾ ਕੇ ਆਉਣਾ, ਉਹ ਜਦੇ ਉੱਥੇ ਕੰਮ ਛਡਾ ਕੇ ਬਾਪੂ ਕਰੀ ਕੰਮ, ਮੈਂ ਚੱਲਿਆ ਰੈਡੀ, ਉੱਥੇ ਵੀ ਸਾਰੀ ਦਿਹਾੜੀ ਫੁੱਟ ਜਾਂਦੀ ਆ।
ਉੱਥੇ ਵੀ ਮੋਟਰਸਾਈਕਲ ਤੇ ਜਾਣਾ ਹੈ ਨਾ, ਜਾਂ ਗੱਡੀ ਤੇ?
ਉੱਥੇ ਹੀ ਮੋਟਰਸਾਈਕਲ ਤੇ ਜਾਣਾ ਜਾਂ ਜਾਂ ਦੇ ਨਾਲ ਜਾਣਾ, ਫਿਰ ਦਿਹਾੜੀ ਉੱਥੇ ਖਤਮ ਹੁੰਦੀ ਹੈ। ਕੰਮ ਕਰ ਪਹਿਲਾਂ ਰਿਸੋ ਰਿਸੀ ਕੰਮ ਕਰਦੇ ਸੀ ਜੀ, ਹੁਣ ਰਿਸੋ ਰਿਸੀ ਕੰਮ ਛੱਡਦੇ ਨੇ।
ਅੱਛਾ।
ਹਾਲਾਂਕਿ ਚਾਰ ਬੰਦੇ ਬੈਠੇ ਨੇ, ਮੈਂ ਕਿਹੜਾ ਦਿਨੋਂ ਘੱਟ ਆ, ਮੈਂ ਆ ਸਰ ਜੂਗਾ ਇੱਕ ਨਹੀਂ।
ਹੂੰ ਹੂੰ
ਹੁਣ ਜਿਹੜੇ ਪੁਰਾਣੇ ਬੰਦੇ ਉਹ ਕੰਮ ਕੋਈ ਨਹੀਂ ਕਰ ਰਹੇ ਨੇ ਜੀ।
ਜ਼ਿੰਦਗੀ ਦਿਖਾਵੇਬਾਜ਼ੀ ਦੀ ਰਹਿ ਗਈ।
ਹਾਂ ਦਿਖਾਵੇ ਬਾਈ, ਇਹਦਾ ਕੋਈ ਸ਼ੱਕ ਨਹੀਂ ਇਹਦੇ ਵਿੱਚ। ਹੁਣ ਬੱਚੇ ਜਿਹੜੇ ਇਹੀ ਬੱਚੇ ਜਿਹੜੇ ਉਰੇ ਸਾਡੇ ਕਈ ਕੰਮ ਨਹੀਂ ਕਰਦੇ, ਹੁਣ ਬਾਹਰ ਉਹ ਬਾਰਾਂ ਬਾਰਾਂ ਸੋਲਾਂ ਸੋਲਾਂ ਘੰਟੇ ਚੌਦਾਂ ਚੌਦਾਂ ਘੰਟੇ ਕੰਮ ਕਰਦੇ ਨੇ ਜੀ, ਉਹ ਕਰ ਰਹੇ ਨੇ ਕੰਮ ਜੀ।
ਉੱਥੇ ਵੀ ਕਰਦੇ ਆ,
ਉਹਨੂੰ ਐਂ ਵੀ ਅਸੀਂ ਮਾਂ ਬਾਪਾਂ ਦੇ ਪੈਸੇ ਲਵਾ ਕੇ ਆਏ ਆ ਤੇ ਪੈਸੇ ਪੂਰੇ ਕਰਨੇ ਨੇ ਜਾਂ ਕੁਛ ਬਣ ਕੇ ਦਿਖਾਉਣਾ। ਕਈ ਬੱਚੇ ਇਹ ਨਹੀਂ ਵੀ ਸਾਰੇ ਸਾਰੇ ਕੰਮ ਕਰ ਰਹੇ ਉੱਥੇ ਬੱਚੇ ਬਾਹਰ, ਉਹ ਕਿਵੇਂ ਕਰ ਰਹੇ ਨੇ ਉੱਥੇ ਕੰਮ ਜੀ, ਨਾਲ ਕਿੰਨਾ ਹਾਰਡ ਵਰਕ ਆ ਜੀ ਆਪ। ਫਿਰ ਉਹ ਤੋਂ ਬਾਅਦ 'ਚ ਉਰੇ ਤਾਂ ਹੁਣ ਬੱਚੇ ਨੂੰ ਕੱਪੜੇ ਵੀ ਧੋਤੇ ਮਿਲਣੇ ਨੇ, ਖਾਣਾ ਹੀ ਬਣਿਆ ਮਿਲਣਾ, ਉੱਥੇ ਬੱਚੇ ਨੇ ਖਾਣਾ ਵੀ ਆਪ ਬਣਾਉਣਾ ਜੀ, ਜਾਂ ਕੱਪੜੇ ਵੀ ਆਪ ਧੋਣੇ ਛੁੱਟੀ ਦੇ ਅਗਲੇ ਦਿਨ ਜਾਂ ਹੋਰ ਕਰਨਾ, ਰਿਸੋ ਰਿਸੀ ਕੰਮ ਆ ਜੀ।
ਉੱਥੇ ਸਾਰਾ।
ਹੁਣ ਉੱਥੇ ਬਾਹਰ ਸੱਠ ਸਾਲ ਸੱਤਰ ਸਾਲ ਦਾ ਦੇ ਲਓ ਜੀ, ਉਹ ਵੀ ਕੰਮ ਕਰ ਰਿਹਾ, ਉੱਨੀ ਸਾਲ ਦਾ ਦੇ ਲਓ, ਉਹ ਵੀ ਕੰਮ ਕਰ ਰਿਹਾ। ਫਿਰ ਅਗਲਾ ਕਹਿੰਦਾ ਵੀ ਆਪਾਂ ਨੂੰ ਕੋਨਾ ਕਰਿਆ, ਆਪਣਾ ਕੀ ਟੁੱਟਿਆ ਵਾ ਜੀ।
ਠੀਕ ਹੈ,
ਉੱਥੇ ਰਿਸੋ ਰਿਸੀ ਕੰਮ ਬਾਹਰ ਕਰਦੇ ਨੇ, ਪੂਰੇ ਰਿਸੋ ਰਿਸੀ ਕੰਮ ਛੱਡ ਰਹੇ ਨੇ, ਇਹ ਗੱਲ ਪੱਕੀ ਹੈ ਜੀ।
ਧੰਨਵਾਦ ਜੀ। ਤਾਂ ਹੋਰ ਵੀ ਸਾਡੇ ਨਾਲ ਮੌਜੂਦ ਨੇ ਇਸ ਪਿੰਡ ਦੇ ਲੋਕ। ਤੁਹਾਡਾ ਕੀ ਨਾਮ ਹੈ ਜੀ?
ਨਿਰਮਲ ਸਿੰਘ।
ਨਵੀਂ ਸਰਕਾਰ ਨੂੰ ਕਿਵੇਂ ਦੇਖਦੇ ਹੋ? ਹਾਲਾਂਕਿ ਮੈਨੂੰ ਲੱਗਦਾ ਐਮਐਲਏ ਸਾਹਿਬ ਵੀ ਤੁਹਾਡੇ ਇੱਥੋਂ ਦੇ ਨੇ, ਤੇ ਨਵੀਂ ਸਰਕਾਰ ਦੇ ਵਿੱਚ ਬਦਲਾਅ ਨਜ਼ਰ ਆਇਆ ਕੋਈ? ਜਿਵੇਂ ਮੁਫਤ ਬਿਜਲੀ ਦੀ ਗੱਲ ਕੀਤੀ ਜਾਵੇ ਜਾਂ ਹੋਰ ਕਈ ਕਾਰ- ਕੰਮ ਕਾਰ ਹੋਏ ਨੇ, ਹਾਲਾਂਕਿ ਕਈ ਅਜੇ ਵਾਅਦੇ ਜਿਹੜੇ ਰਹਿੰਦੇ ਵੀ ਨੇ ਪੂਰੇ ਹੋਣ ਤੋਂ, ਪਰ ਫਰਕ ਮਹਿਸੂਸ ਕਰਦੇ ਹੋ ਕੋਈ?
ਨਹੀਂ, ਚਲੋ ਫਰਕ ਤਾਂ ਹੈਗਾ ਜੀ ਸਰਕਾਰ ਬਦਲੀ ਦਾ। ਚਲੋ ਜਿਹੜਾ ਫ੍ਰੀ ਵਾਲਾ ਇਹ ਨਹੀਂ ਸਿਸਟਮ ਚਾਹੀਦਾ ਫ੍ਰੀ ਵਾਲਾ, ਠੀਕ ਹੈ ਨਾ ਜੀ? ਕੋਈ ਵੀ ਚੀਜ਼ ਫ੍ਰੀ ਆ, ਹੁਣ ਆਪਾਂ ਆਪਣੇ ਘਰ ਤੇ ਲਾ ਲਓ, ਜੇ ਆਪਾਂ ਕਿਸੇ ਨੂੰ ਚੀਜ਼ ਚੱਕ ਕੇ ਦੇ ਦਈਏ, ਆਪਾਂ ਕਿੰਨਾ ਕੁ ਟਾਈਮ ਚੱਲੂਗੀ ਸਰਕਾਰ ਵੀ, ਠੀਕ ਹੈ ਕਿ ਨਹੀਂ ਜੀ? ਇਹ ਫ੍ਰੀ ਵਾਲਾ ਨਹੀਂ ਚਾਹੀਦਾ। ਬਾਕੀ ਸਰਕਾਰ ਕੰਮ ਵਧੀਆ ਕਰ ਰਹੀ ਆ। ਬਾਕੀ ਸਾਨੂੰ ਕੋਈ ਮੰਡੀ 'ਚ ਦਿੱਕਤ ਨਹੀਂ ਆਉਂਦੀ ਫਸਲ ਵੇਚਣ ਦੇ, ਜਦੋਂ ਦੋ ਸਾਲ ਸਰਕਾਰ ਬਣੀ ਹੋਈ ਆ, ਕੋਈ ਪੈਸੇ ਦੀ ਦਿੱਕਤ ਨਹੀਂ ਆਈ। ਫ੍ਰੀ ਵਾਲਾ ਨਿਕਲਣਾ ਫ੍ਰੀ ਨਹੀਂ ਚਾਹੀਦਾ ਕੁਛ।
ਇਹ ਇਹ ਕਿਵੇਂ ਆ ਵੀ ਲੋਕ ਚਾਹੁੰਦੇ ਨੇ ਵੀ ਸਾਨੂੰ ਫ੍ਰੀ ਵਾਲੀਆਂ ਚੀਜ਼ਾਂ ਮਿਲਣ, ਜਾਂ ਫਿਰ ਵੀ ਜਿਹੜੀਆਂ ਪੋਲੀਟੀਕਲ ਪਾਰਟੀਆਂ ਨੇ ਉਹ ਵਾਅਦੇ ਕਰ ਜਾਂਦੀਆਂ ਨੇ?
ਨਹੀਂ ਸਰ, ਲੋਕ ਨਹੀਂ ਚਾਹੁੰਦੇ, ਇਹ ਵੋਟਾਂ ਖਾਤਰ ਕੰਮ ਕਰ ਰਹੇ ਨੇ।
ਹਾਂ,
ਇੱਕ ਪਾਰਟੀ ਕਰਦੇ ਦੂਜੀ ਨੂੰ ਕਰਨਾ ਪੈਂਦਾ ਹੈ।
ਕਰਨਾ ਪੈਂਦਾ।
ਗੱਲ ਇਹ ਵੋਟਾਂ ਦੀ ਆ, ਹੋਰ ਕੋਈ ਸ- ਲੋਕ ਤਾਂ ਕਹਿੰਦੇ ਸਾਡੇ ਬਿੱਲ ਭਰਾਓ, ਸਾਨੂੰ ਲਾਈਟ ਪੂਰੀ ਦਿਓ, ਠੀਕ ਹੈ ਕਿ ਨਹੀਂ ਸਰ? ਇਹ ਕੋਈ ਲੋਕਾਂ ਦੀ ਮਨਸਾ ਨਹੀਂ, ਲੋਕ ਤਾਂ ਇਹਨਾਂ ਨੇ ਪ- ਪਾਤੇ ਫ੍ਰੀ ਕਰਕੇ ਤੁਸੀਂ ਬੇਕਾਰ ਕਰਤੇ।
ਹੂੰ ਹੂੰ ਬਿਲਕੁਲ। ਅ ਲੋਕ ਸਭਾ ਚੋਣਾਂ ਆ ਰਹੀਆਂ ਨੇ ਹੁਣ, ਨੇੜੇ ਨੇ। ਉਧਰੋਂ akalidal ਨੇ punjab ਬਚਾਓ ਯਾਤਰਾ ਸ਼ੁਰੂ ਕਰੀ ਹੈ, ਹਾਲਾਂਕਿ ਚੋਣਾਂ ਤੋਂ ਵਿੱਚ ਵੀ ਪਹਿਲਾਂ ਕਰਨਾ ਪੈਂਦਾ ਸਾਰਾ ਕੁਝ। ਕੋਈ ਹੁੰਗਾਰਾ ਮਿਲੂਗਾ akalidal ਨੂੰ ਚੋਣਾਂ ਤੋਂ ਪਹਿਲਾਂ?
ਦੇਖੋ ਜੀ, ਹੰਗਾਰਾ ਮਿਲਣ ਦਾ ਤਾਂ ਅਸੀਂ ਕੀ ਕਹਿ ਸਕਦੇ ਹਾਂ, ਇਹ ਤਾਂ ਜੋ ਉਹਨਾਂ ਦੇ ਪਿਛਲੇ ਕੰਮ ਨੇ ਉਹ ਰਿਕਾਰਡ ਦੱਸੂਗਾ ਵੀ ਵੀ ਹੰਗਾਰਾ ਮਿਲੂ ਜਾਂ ਨਾ ਨਹੀਂ ਮਿਲੂ। ਸਰਕਾਰ ਕੋਈ ਵੀ ਹੋਵੇ, ਜੋ ਪਿੱਛੇ ਕਰ ਜਾਂਦੀ ਹੈ ਉਹਨੂੰ ਫਿਰ ਅੱਗੇ ਭੁਗਤਣਾ ਪੈਂਦਾ ਹੈ।
ਹੂੰ
ਇਹ ਹੁਣ ਸਮਾਂ ਦੱਸੂਗਾ ਵੀ ਚੌਵੀ 'ਚ ਕੀ ਬਣਦਾ ਹੈ। ਠੀਕ ਹੈ ਜੀ।
ਹੂੰ ਅ ਤੁਸੀਂ ਮੁੱਖ ਮੰਤਰੀ ਕਈ ਦੇਖੇ ਨੇ, ਜੇ ਮੈਂ ਚਾਰਾਂ ਦੀ ਗੱਲ ਕਰ ਲਾਂ, ਪ੍ਰਕਾਸ਼ ਬਾਦਲ, ਫਿਰ ਕੈਪਟਨ ਆਇਆ, ਫਿਰ ਚੰਨੀ ਵੀ ਆਇਆ ਸੀਗਾ, ਉਸ ਤੋਂ ਬਾਅਦ ਭਗਵੰਤ ਮਾਨ ਵੀ। ਕਿਹੜਾ ਮੁੱਖ ਮੰਤਰੀ ਪਿੰਡਾਂ 'ਚ ਜ਼ਿਆਦਾ ਵਿਚਰਦਾ ਰਿਹਾ ਹੈ ਤੇ ਤੁਹਾਨੂੰ ਲੱਗਦਾ ਹੈ ਕਿ ਵਾਕਈ ਇਹਨੇ ਸਿਸਟਮ ਠੀਕ ਰੱਖਿਆ ਹੋਇਆ ਹੈ ਹਰ ਪੱਖੋਂ?
ਦੇਖੋ, ਪਿੰਡਾਂ 'ਚ ਤਾਂ ਆਏ ਆ ਜੀ, ਜਦੋਂ ਵੋਟਾਂ ਦੇ ਉਦੋਂ ਵਿਚਰਦੇ ਰਹੇ, ਠੀਕ ਹੈ ਨਹੀਂ ਸਰ? ਹੁਣ ਦੋ ਹੁਣ ਚੌਵੀ ਵੋਟਾਂ ਆਣੀਆਂ, ਉਸ ਮੁੱਖ ਮੰਤਰੀ ਇੱਕ ਪਿੰਡ 'ਚ ਜਾਊਗਾ ਵੀ ਲੋਕਾਂ ਨੂੰ ਵਿਚਾਰ ਕਰੂਗਾ, ਉਸ ਤੋਂ ਬਾਅਦ ਕਿਸੇ ਮੁੱਖ ਮੰਤਰੀ ਕਿਸੇ ਕੋਲ ਨਹੀਂ ਆਉਣਾ ਹੈ। ਇਹ ਵੋਟਾਂ ਤੱਕ ਹੀ ਸੀਮਿਤ ਆ। ਚਲੋ ਮੁੱਖ ਮੰਤਰੀ ਆਏ ਵੀ ਹੋਰ ਮੁੱਖ ਮੰਤਰੀ, ਚਲੋ ਫਿਰ ਭਗਵੰਤ ਮਾਨ ਵੀ, ਚਲੋ ਚੰਨੀ ਵੀ ਠੀਕ ਸੀ, ਉਸ ਤੋਂ ਬਾਅਦ ਭਗਵੰਤ ਮਾਨ ਵੀ ਠੀਕ ਆ। ਬਾਕੀ ਜੋ ਪਹਿਲਾਂ ਮੁੱਖ ਮੰਤਰੀ ਰਹੇ ਨੇ ਉਹ ਤਾਂ ਅਯਾਸ਼ੀ ਜਿਹੇ ਰਹੇ ਨੇ, ਠੀਕ ਹੈ ਕਿ ਨਹੀਂ ਸਰ? ਤੇ ਬਾਕੀ ਇਹ ਭਗਵੰਤ ਮਾਨ ਵੀ ਠੀਕ ਆ। ਥੋੜ੍ਹਾ ਜਿਹਾ ਜੋ ਮੁੱਖ ਮੰਤਰੀ ਬੰਦਾ ਬਣ ਜਾਂਦਾ, ਸਿਸਟਮ ਹੱਲ ਜਾਂਦਾ ਹੈ।
ਹੂੰ ਤੁਸੀਂ ਉਹਨਾਂ ਨੂੰ ਜਾਣਦੇ ਹੋ, ਜਥੇਦਾਰ ਅ, ਸਿੰਘ ਸਾਹਿਬ ਭਾਈ ਰਣਜੀਤ ਸਿੰਘ?
ਹਾਂਜੀ ਹਾਂਜੀ।
ਹਾਂ, ਉਹ ਵੀ ਕੋਸ਼ਿਸ਼ ਕਰ ਰਹੇ ਨੇ, ਪੰਥਕ ਅਕਾਲੀ ਲਹਿਰ ਬਣਾਈ ਹੋਈ ਉਹਨਾਂ ਨੇ ਪਿੰਡਾਂ 'ਚ ਜਾਣ ਦੀ ਵੀ sgpc 'ਚ ਕੋਈ ਸੁਧਾਰ ਆਵੇ। ਉਧਰੋਂ ਬੀਬੀ ਜਗੀਰ ਕੌਰ ਤੇ ਢੀਂਡਸਾ ਹੋਣੀ ਵੀ ਲੱਗੇ ਹੋਏ ਨੇ ਹਨਾ, ਤੇ ਕੁਝ ਹੋਰ ਵੀ ਜਥੇਬੰਦੀਆਂ ਹੈਗੀਆਂ ਨੇ। ਤੁਸੀਂ ਕੀ ਮੰਨਦੇ ਹੋ ਕਿ ਕਿਹਦੇ ਹੱਥਾਂ ਦੇ ਵਿੱਚ sgpc ਦਾ ਪ੍ਰਬੰਧ ਆਵੇ ਕਿ ਸਿਸਟਮ ਸੁਧਰ ਜਾਵੇ, ਜਿਹੜੇ ਇਹਨਾਂ ਦੇ ਕਾਲਜ ਨੇ ਜਾਂ ਧਾਰਮਿਕ ਪੱਖੋਂ ਜਿਹੜੇ ਅੱਗੇ ਕੰਮਕਾਰ ਹੋਣ, ਵੱਡੇ ਉਪਰਾਲੇ ਕੀਤੇ ਜਾਣ, ਕਿਹਦੇ ਹੱਥ 'ਚ ਆਵੇ ਪ੍ਰਬੰਧ?
ਦੇਖੋ ਜੀ, ਆਇਆ ਸ਼੍ਰੋਮਣੀ akalidal, ਹੁਣ ਇਹਨਾਂ ਦਾ ਸਿਸਟਮ ਹੱਥ 'ਚ ਹੈ, ਇਹਨਾਂ ਦਾ ਸਿਸਟਮ ਖਰਾਬ ਕਰਤਾ, ਗੁਰੂ ਗ੍ਰੰਥ ਸਾਹਿਬ ਇਹਨਾਂ ਨੇ ਪੜਾਤੇ, ਠੀਕ ਹੈ ਜੀ।
ਹੂੰ
ਰਣਜੀਤ ਸਿੰਘ, ਭਾਈ ਰਣਜੀਤ ਸਿੰਘ ਦੀ ਕੁਰਬਾਨੀ ਆ, ਉਹਨਾਂ ਨੇ ਨਾਮਧਾਰੀਏ ਨੂੰ ਮਾਰਿਆ, ਠੀਕ ਹੈ ਜੀ। ਉਹ ਚਲੋ ਇਹਨਾਂ ਨਾਲੋਂ ਬਹੁਤ ਬਿਹਤਰ ਨੇ। ਬੀਬੀ ਜਗੀਰ ਕੌਰ ਵੀ ਇਹਨਾਂ ਦੀ ਪਾਰਟ ਆ। ਜਦੋਂ ਇਹ ਕੁਰਸੀ ਤੋਂ ਲਹਿ ਜਾਂਦੇ ਨੇ, ਫਿਰ ਇਹ ਇਹਨਾਂ ਨੂੰ akalidal ਬੁਰਾ ਲੱਗਣ ਲੱਗ ਜਾਂਦਾ, ਠੀਕ ਹੈ ਨਾ ਜੀ। ਹੁਣ ਇਹ ਭਾਈ ਰਣਜੀਤ ਸਿੰਘ ਵੀ ਸਹੀ ਨੇ, ਇਹ ਇਹਨਾਂ ਨੂੰ ਭਾਈ ਰਣਜੀਤ ਸਿੰਘ ਨੂੰ ਮੌਕਾ ਦੇਣਾ ਚਾਹੀਦਾ ਇੱਕ ਵਾਰ। ਅਸੀਂ ਇਹਨਾਂ ਦੇ ਹੱਕ 'ਚ ਆ ਵੀ ਇਹਨਾਂ ਨੂੰ ਮੌਕਾ ਜ਼ਰੂਰ ਦੇਣਾ ਚਾਹੀਦਾ। ਇਹਨਾਂ ਨੂੰ ਹੁਣ ਸੋਲਾਂ ਸਾਲ ਹੋ ਗਏ ਇਲੈਕਸ਼ਨ ਹੋਏ ਨੂੰ, ਇੱਕ ਵਾਰ ਇਲੈਕਸ਼ਨ ਹੋ ਗਏ, ਰਣਜੀਤ ਸਿੰਘ ਦਾ ਹੱਥ ਸਾਹਮਣੇ ਪਤਾ ਲ- ਲੋਕਾਂ ਨੂੰ ਹੁਣ ਦੇਖੋ, ਜੇ ਦੇਣਗੇ ਤਾਂ ਪਤਾ ਲੱਗੂਗਾ ਉਹਨੂੰ ਕੀ ਕਰਦਾ, ਨਹੀਂ ਕਰਨਗੇ ਉਹਨਾਂ ਨੂੰ ਬਦਲ ਦੇਣਗੇ, ਠੀਕ ਹੈ ਨੀ।
ਹੂੰ
ਇੱਕ ਵਾਰ ਲੋਕਾਂ ਨੂੰ ਬਦਲਣਾ ਜ਼ਰੂਰੀ ਹੈ।
ਵੋਟਾਂ ਹੋਣੀਆਂ ਚਾਹੀਦੀਆਂ ਨੇ ਪੰਜ ਸਾਲ ਬਾਅਦ, ਹਨਾ?
ਹਾਂਜੀ, ਵੋਟਾਂ ਵੋਟਾਂ ਬਿਲਕੁਲ ਹੋਣਾ ਚਾਹੀਦਾ।
ਇਹ ਬਾਰਾਂ ਸਾਲਾਂ ਤੋਂ ਨਹੀਂ ਹੋ ਰਹੀ।
ਸੋਲਾਂ ਸਾਲ ਹੋ ਗਏ ਜੀ ਵੋਟਾਂ ਹੋਈਆਂ ਨੂੰ, ਤੇ ਹੁਣ ਵੋਟਾਂ ਹੋਣਗੀਆਂ ਤਾਂ ਬਦਲਾਅ ਜ਼ਰੂਰੀ ਆ।
ਹੂੰ ਹੂੰ ਤੁਸੀਂ ਵੀ ਬ- ਬਣਵਾਈ ਹੋਣੀ ਹੈ ਵੋਟ, ਹਨਾ?
ਹਾਂਜੀ ਹਾਂਜੀ, ਮੈਂ ਬਣਾਈ ਹੈ, ਵੋਟ ਬਣਾਈ ਹੈ ਜੀ।
ਹੂੰ ਧੰਨਵਾਦ।
ਹਾਂਜੀ।
ਤਾਂ ਇਹ ਸਨ ਸਾਡੇ ਨਾਲ ਪਿੰਡ ਨੜੀਨੀ ਦੇ ਬਜ਼ੁਰਗ ਜਾਂ ਹੋਰ ਲੋਕ, ਜਿਨ੍ਹਾਂ ਦੇ ਵੱਲੋਂ ਵੱਖ-ਵੱਖ ਮੁੱਦਿਆਂ ਨੂੰ ਲੈ ਕੇ ਆਪਣੇ ਵਿਚਾਰ ਰੱਖੇ ਗਏ ਨੇ। ਮਾਨ ਸਰਕਾਰ ਤੋਂ ਕਿੰਨਾ ਕੁ ਸੰਤੁਸ਼ਟ ਨੇ ਤੇ ਪਿਛਲੀਆਂ ਸਰਕਾਰਾਂ ਦੇ ਉੱਤੇ ਵੀ ਕਿਤੇ ਨਾ ਕਿਤੇ ਇਹਨਾਂ ਦਾ ਗੁੱਸਾ ਜਿਹੜਾ ਉਹ ਦੇਖਣ ਨੂੰ ਮਿਲਿਆ। ਕੈਮਰਾਮੈਨ ਗੁਰਿੰਦਰ ਸਿੰਘ ਟਵਾਣਾ ਨਾਲ gurpreetchattha, Nidar Punjabi Media, Fatehgarh Sahib.